ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ 24 ਸਤੰਬਰ ਸਾਲ 2025, ਦਿਨ ਬੁੱਧਵਾਰ, ਸਮਾਂ ਸਵੇਰ ਦੇ 6 ਕੁ ਵੱਜ ਗਏ ਤੇ ਆਪਣੀ ਜਾਣ ਦੀ ਤਿਆਰੀ ਹੋ ਗਈ ਹੈ। ਰਾਤ ਦਾ ਟਿਕਾਣਾ ਸੀਗਾ ਆਪਣਾ ਜੀਤ ਪੰਜਾਬੀ ਢਾਬੇ ਤੇ। ਵਧੀਆ ਨੀਂਦ ਆਈ ਤੇ ਬਾਈ ਹੋਣਾਂ ਨੇ ਮੰਜੇ ਦੇ ਤੇ ਸੀਗੇ ਤੇ ਰੋਟੀ ਪਾਣੀ ਵਧੀਆ ਖਾਧਾ। ਬਾਈ ਹੋਣਾਂ ਨੇ ਆਪਣੇ ਤੋਂ ਕੋਈ ਪੈਸਾ ਨਹੀਂ ਲਿਆ। ਰਾਤ ਆਪਾਂ ਬੈਗ ਵਗੈਰਾ ਜਿਹੜੇ ਕੀਮਤੀ ਸਮਾਨ ਵਾਲੇ ਸੀ ਬਾਈ ਨੂੰ ਜਮ੍ਹਾਂ ਕਰਾਤੇ ਸੀਗੇ, ਬਾਈ ਨੇ ਆਪਦੀ ਅਲਮਾਰੀ ਦੇ ਵਿੱਚ ਰੱਖ ਲਏ ਸੀਗੇ। ਹੁਣ ਬਾਈ ਹੋਣਾਂ ਤੋਂ ਬੈਗ ਲੈ ਕੇ ਤੇ ਇਜਾਜ਼ਤ ਲੈ ਲਈ ਆ, ਚਾਹ ਪਾਣੀ ਪੀ ਲਿਆ, ਚੱਲਦੇ ਆ ਅੱਗੇ। ਤੇ ਇੱਧਰ ਹੈਗਾ ਜੀਤ ਪੰਜਾਬੀ ਢਾਬਾ, ਤੁਸੀਂ ਦੇਖ ਸਕਦੇ ਹੋ ਬਈ ਜਦੋਂ ਨਾਗਪੁਰ ਤੋਂ ਆਪਾਂ ਅੱਗੇ ਤੱਕ ਸ੍ਰੀ ਹਜੂਰ ਸਾਹਿਬ ਵੱਲ ਨੂੰ ਜਾਂਦੇ ਆ ਤੇ ਯਵਤਮਲ ਆਉਂਦਾ ਸ਼ਹਿਰ, ਉੱਥੇ ਗੁਰਦੁਆਰਾ ਸਾਹਿਬ ਵੱਜਦੀ, ਆਪਣੀ ਰਿਹਾਇਸ਼ ਉੱਥੇ ਹੋਊ, ਜੋ ਇੱਥੋਂ 114 ਕਿਲੋਮੀਟਰ ਦੂਰ ਆ। ਤੇ ਬਾਕੀ ਢਾਬੇ ਦੀ ਨਿਸ਼ਾਨੀ ਹੈਗੀ ਆ, ਅੱਗੇ ਟੋਲ ਪਲਾਜ਼ਾ ਵਾ ਤੇ ਪਿੱਛੇ ਇੱਕ ਬ੍ਰਿਜ ਆ, ਉੱਥੋਂ ਬਸ ਸੱਜੇ ਹੋ ਕੇ ਕੱਟ ਹੈ ਨਹੀਂਗਾ ਤੇ ਆਪਾਂ ਇਹਦੇ ਉੱਤੋਂ ਡਿਵਾਈਡਰ ਦੇ ਉੱਪਰੋਂ ਇੱਧਰੋਂ ਟਪਾ ਕੇ ਤੇ ਇੱਧਰ ਲੈ ਜਾਂਦੇ ਸੀ ਸਾਈਕਲ ਤੇ ਟਰੱਕ ਵਗੈਰਾ ਖੜਦੇ ਇੱਥੇ। ਬਾਕੀ ਇਹ ਆ ਗਿਆ, ਇਹਦਾ ਇਰਾਦਾ ਸੀਗਾ ਬਈ ਗੱਡੀ ਤੇ ਜਾਣ ਦਾ ਤੇ ਗੱਡੀ ਉਧਰ ਸਾਈਡ ਤੇ ਲਾ ਕੇ ਆਇਆ ਇਹ, ਤੇ ਬਾਈ ਨੇ ਕਿਹਾ ਸੀ ਗੱਡੀ ਸਾਈਡ ਤੇ ਲਾਉਣੀ ਆ।
ਉਧਰ ਲੈ ਕੇ ਜਾਣੀ ਸੀ।
ਹੋਰ ਬਾਈ ਕੈਸੇ, ਠੀਕ ਹੋ? बढ़िया हो? ठीक है भाई, खुश है पूरा है? बढ़िया है भाई। ਤੇ ਚੱਲਦੇ ਆ ਬਈ ਫਿਰ। ਸਮਾਨ ਸੱਲਾ ਆਪਣਾ ਜਿਆਦੇ ਰਾਤ ਖੋਲਿਆ ਨਹੀਂ ਸੀਗਾ ਤੇ ਅੱਜ ਆਪਾਂ ਨਹਾਤੇ ਵੀ ਨਹੀਂ, ਜਿਹੜੀ ਸੱਚੀ ਗੱਲ ਆ, ਤੇ ਆਈਂ ਚੱਲਾਂਗੇ। ਕਿਉਂ ਬਈ?
ਨਹਾਉਣਾ ਤਾਂ ਹੈ ਨਹੀਂ ਆਪਣੇ ਕੋਲ।
ਨਹਾਉਣ ਵਾਲਾ ਕੰਮ ਖਤਰਨਾਕ ਆ।
ਨਹੀਂ ਨਹੀਂ।
ਅੱਛਾ, ਚਲੋ ਫਿਰ ਚੱਲਦੇ ਆ ਬਾਈ। ਟਾਈਮ ਹੋ ਗਿਆ 6:20 ਦਾ ਤੇ ਆਪਾਂ ਪਾਤੇ ਆ ਚਾਲੇ। ਤੇ ਵਧੀਆ ਮੌਸਮ ਆ, ਇਧਰੋਂ ਚੈੱਕ ਕਰ ਸਕਦੇ ਹੋ ਵਿਊ ਸਾਰੇ ਪਾਸਿਓਂ। ਤੇ ਕੱਢਾਂਗੇ ਵੱਟਾਂ ਅੱਜ। ਘੰਟੇ ਲਗਭਗ ਆਪਾਂ 16 ਕਿਲੋਮੀਟਰ ਆ ਗਏ ਆ ਤੇ ਕੇਲਿਆਂ ਵਾਲੀ ਰੇਹੜੀ ਦਿਸੀ, ਆਪਾਂ ਕੇਲੇ ਖਰੀਦ ਲਏ ਉਹਦੇ ਤੋਂ। ਤੇ ਸਾਈਕਲ ਐਂ ਚੱਲਦੇ ਆ ਬਈ, ਦੇਖੋ ਹੁਣ ਆਊਗੀ ਐਨਰਜੀ। ਪੁਲ ਤੇ ਖੜ ਕੇ ਦੇੜਦੇ ਇੱਧਰ ਤਾਂ ਇੱਕ ਦੇੜ ਕੇ ਦੂਜੇ ਨੂੰ ਤਿਆਰ ਵੀ ਆ। ਖੁੱਲੀਆਂ ਖੁਰਾਕਾਂ ਵਾਲਾ ਇਹ ਝੋਟਾ। ਕਿਸੇ ਕੇ ਕੇਲੇ ਬਈ ਜਿਹੜੇ ਅੱਖਾਂ ਜੀਆਂ ਕੱਢਦੇ ਸੀਗੇ, ਆਹ ਪਏ ਆ ਸਾਈਡ ਤੇ ਕੀਤੇ। Welcome Wardha. Wardha ਸ਼ਹਿਰ ਦੇ ਵਿੱਚ ਐਂਟਰ ਹੋਣ ਵਾਲੇ ਆ ਬਈ ਆਪਾਂ। ਇਹ ਬੋਰਡ ਵੀ ਆ ਗਿਆ।
2.75 ਘੰਟੇ ਦੇ ਵਿੱਚ 47 ਕਿਲੋਮੀਟਰ ਦਾ ਸਫ਼ਰ ਤੈਅ ਹੋ ਗਿਆ ਵਾ। ਤੇ ਹੁਣ ਆਪਾਂ ਖੜੇ ਸੀਗੇ ਪੰਪ ਤੇ, ਜੀਓ ਵਾਲੇ ਤੇ, ਪਾਣੀ ਪੂਣੀ ਠੰਡਾ ਪੀਤਾ ਤੇ ਨਾਲੇ ਨਾਲ ਭਰ ਲਿਆ ਵੀ ਕਈ ਵਾਰੀ ਪੰਪ ਨਹੀਂ ਆਉਂਦਾ। ਪਿੱਛੇ ਪੰਪ ਆਇਆ ਸੀਗਾ, ਢਾਬੇ ਆਏ ਸੀਗੇ ਤੇ ਉਹਨਾਂ ਕੋਲੇ ਪਾਣੀ ਹੈ ਨਹੀਂ ਸੀਗਾ। ਤੇ ਜੀਓ ਦੇ ਪੰਪ ਦੀ ਇੱਕ ਖਾਸ ਗੱਲ ਆ ਵੀ ਇੱਥੇ ਪਾਣੀ ਤਾਂ ਨਹੀਂ ਵਧੀਆ ਮਿਲ ਜਾਂਦਾ, ਬਾਥਰੂਮ ਸਾਫ਼ ਹੁੰਦੇ ਆ ਤੇ ਤਾਂ ਕਰਕੇ ਵਧੀਆ ਇੱਥੇ ਰੁਕਣਾ ਸੌਖਾ ਹੋ ਜਾਂਦਾ। ਤੇ ਚਲੋ ਹੁਣ ਚੱਲਦੇ ਆ ਅੱਗੇ ਸਫ਼ਰ ਤੇ, ਕੋਈ ਖਾਣ ਪੀਣ ਨੂੰ ਵੇਹਦੇ ਆ, ਕੇਲਿਆਂ ਨਾਲ ਭੁੱਖ ਮਿਟੀ ਨੀ ਗੀ ਤੇ ਅੱਗੇ ਦੇਖਦੇ ਆ ਕੁਛ, ਜਾਂ ਚਾਹ ਚੂਹ ਪੀ ਲਾਂਗੇ, ਕੋਈ ਦੇਖਦੇ ਆ ਹਿਸਾਬ। ਆ ਗਿਆ ਵੀ ਰੋਟੀ ਦਾ ਟਾਈਮ ਆ ਤੇ ਹਵਾ ਜਿਹੜੀ ਅੱਜ ਉਹ ਅੱਗੋਂ ਚੱਲਦੀ ਆ ਤੇ ਅੱਗੋਂ ਹਵਾ ਨੇ ਤਾਂ ਖੋਹ ਪੈਣ ਲਾ ਤੀ ਪੂਰੀ। ਕੇਲੇ ਕੂਲੇ ਖਾਧੇ ਕਿੱਧਰੇ ਗਏ। ਰਹਿ ਗਿਆ 55 ਕਿਲੋਮੀਟਰ ਦਾ ਸਫ਼ਰ ਇੱਥੋਂ। ਹੋ ਸਕਦਾ ਉਦੋਂ ਤੱਕ ਹਵਾ ਰੁਕ ਜੇ ਤੇ ਫਿਰ ਵਧੀਆ ਸਫ਼ਰ ਨਿਕਲ ਜੇ, ਬਾਕੀ ਪਹੁੰਚਣਾ ਤਾਂ ਹੈਗਾ ਹੀ ਅੱਜ। 6 ਘੰਟੇ 50 ਮਿੰਟ ਦੀ ਪੈਡਲਿੰਗ ਕਰਨ ਤੋਂ ਬਾਅਦ ਆਪਾਂ 93 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਬੈਠੇ ਸੀਗੇ ਚਾਹ ਪੀਣ ਵਾਸਤੇ। ਚਾਹ ਪੀ ਕੇ ਹੁਣ ਅੱਗੇ ਚੱਲਦੇ ਹਾਂ। ਇੱਥੋਂ ਰਹਿ ਗਿਆ 20 ਕਿਲੋਮੀਟਰ ਅੱਗੇ। ਤੇ ਬੱਸਾਂ ਜਿਹੜੀਆਂ ਆਪਣੇ ਪੰਜਾਬ ਤੋਂ ਸੰਗਤ ਚੱਲੀ ਸੀ, ਉਹ ਬੱਸਾਂ ਤਿੰਨ ਲੰਘ ਗਈਆਂ ਇੱਥੋਂ ਦੀ। ਤੇ ਆਪਾਂ ਵੀ ਚੱਲਦੇ ਆਂ ਗੁਰਦੁਆਰਾ ਸਾਹਿਬ ਜਾ ਕੇ ਰਹਿਣ ਦਾ ਕਰਦੇ ਆਂ ਟਿਕਾਣਾ ਪਤਾ। ਅੱਜ ਹਵਾ ਹੈਗੀ ਅੱਗੋਂ ਜ਼ਿਆਦਾ ਤੇ ਤਸੱਲੀ ਹੋਈ ਆ, ਤੇ ਪਰ ਆਪਾਂ ਜਾਵਾਂਗੇ ਜ਼ਰੂਰ, ਰੁਕਦੇ ਨਹੀਂ ਆਏ, ਹਾਰ ਨਹੀਂ ਮੰਨਦੇ। ਆ ਸਫ਼ਰ ਵੀ ਕੁਛ ਇਸ ਤਰ੍ਹਾਂ ਦਾ ਵਾ, ਪਹਾੜੀ ਵਾਲਾ ਤੇ ਉੱਚਾ ਨੀਵਾਂ, ਤਸੱਲੀ ਹੋ ਰਹੀ ਆ। ਤੇ ਰਹਿ ਗਿਆ ਬਾਕੀ 16-17 ਕਿਲੋਮੀਟਰ ਦੂਰ ਤੇ ਪਹੁੰਚ ਜਾਵਾਂਗੇ 1 ਘੰਟੇ ਤੱਕ। ਟਾਈਮ ਹੋ ਗਿਆ 4:30 ਦਾ ਤੇ ਯਵਤ ਮਹਿਲ ਕਿ ਜੋਤ ਮਹਿਲ, ਪਤਾ ਨਹੀਂ ਆਏ ਜੇ ਕੁਛ ਨਾਮ ਆ ਤੇ ਇਹ ਚ ਭੁਲੇਖਾ ਪੈਂਦਾ, ਹਿੰਦੀ 'ਚ ਕੁਛ ਹੋਰ ਤਰ੍ਹਾਂ ਲਿਖਿਆ ਹੁੰਦਾ ਤੇ ਇੰਗਲਿਸ਼ 'ਚ ਕੁਛ ਹੋਰ। ਤੇ ਰਹਿ ਗਿਆ 8-9 ਕਿਲੋਮੀਟਰ, ਪਹੁੰਚ ਜਾਵਾਂਗੇ ਆਪਾਂ 30-40 ਮਿੰਟ ਦੇ ਵਿੱਚ। ਤੇ ਵਧੀਆ ਸਫ਼ਰ ਚੱਲੀ ਜਾਂਦਾ, ਬਾਕੀ ਉਤਰਾਈਆਂ ਚੜ੍ਹਾਈਆਂ ਦੇ ਨਾਲ ਮੱਥੇ ਲੱਗ ਰਹੇ ਆ, ਦੇਖ ਸਕਦੇ ਹੋ ਵਧੀਆ। ਹੁਣ ਤਾਂ ਮੌਸਮ ਵਧੀਆ, ਵੈਸੇ ਤਾਂ ਮੌਸਮ ਤਾਂ ਵਧੀਆ ਹੀ ਸੀਗਾ ਸਾਰਾ, ਪਰ ਜਿਹੜੀ ਅੱਗੋਂ ਹਵਾ ਉਹਨੇ ਸਾਹ ਫੁਲਾਤੇ। ਪਰ ਆਪਾਂ ਅੱਜ ਟੀਚਾ ਲਿਆ ਹੀ ਸੀ, ਪਹੁੰਚਣਾ ਹੀ ਪਹੁੰਚਣਾ। ਆਪਣਾ ਸਫ਼ਰ ਟੋਟਲ ਹੋ ਜਾਊਗਾ 114 ਕਿਲੋਮੀਟਰ ਦੇ ਨੇੜੇ ਤੇੜੇ, ਬਾਕੀ ਜਾ ਕੇ ਦੇਖਦੇ ਆਂ।
ਟਾਈਮ ਹੋ ਗਿਆ 5:30 ਦਾ ਤੇ ਆਪਾਂ 115 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆ ਗਏ ਆ ਗੁਰਦੁਆਰਾ ਤਪੋਵਨ ਸਾਹਿਬ ਤੇ ਕਰ ਸਕਦੇ ਹੋ ਦਰਸ਼ਨ ਤੁਸੀਂ। ਬਾਕੀ ਆਪਣੇ ਪੰਜਾਬ ਤੋਂ ਬੱਸਾਂ ਵੀ ਆਈਆਂ ਹੋਈਆਂ, ਤਿੰਨ ਬੱਸਾਂ ਆਈਆਂ ਹੋਈਆਂ ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਇਹ ਪਹਿਲਾਂ ਪਟਨਾ ਸਾਹਿਬ ਦੀ ਯਾਤਰਾ ਕਰਕੇ ਆਏ ਆ ਤੇ ਹੁਣ ਹਜੂਰ ਸਾਹਿਬ ਚੱਲੇ ਆ ਤੇ ਆਪਣੇ ਰਿਸ਼ਤੇਦਾਰ ਵੀ ਇੱਥੇ ਆਏ ਹੋਏ ਆ। ਮਿਲਦੇ ਆ, ਕਰਦੇ ਆ ਗੱਲਬਾਤ, ਪੁੱਛਦੇ ਆ ਕਿਵੇਂ ਦਾ ਸਫ਼ਰ ਰਿਹਾ ਤੇ ਅੱਗੇ ਦੇ ਸਫ਼ਰ ਬਾਰੇ ਗੱਲਾਂ ਬਾਤਾਂ ਕਰਦੇ ਆ ਤੇ ਬਣੇ ਰਹੋ ਫਿਰ। ਟਾਈਮ ਹੋ ਗਿਆ 6:15 ਦਾ ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ ਤੇ ਇੱਥੇ ਵਧੀਆ ਮਾਨ ਸਤਿਕਾਰ ਮਿਲਿਆ ਸਾਰੀ ਸੰਗਤ ਵੱਲੋਂ ਤੇ ਹੁਣ ਚਾਹ ਦੇ ਲੰਗਰ ਆ ਗਏ ਆ। ਤੇ ਇੱਧਰ ਬਾਈ ਜੀ ਹੁਣੇ, ਬਾਪੂ ਜੀ ਹੁਣੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਬਈ।
ਠੀਕ ਠਾਕ ਹੋ ਜੀ?
ਠੀਕ ਠਾਕ।
ਕਿਹੜਾ ਏਰੀਆ ਜੀ ਆਪਣਾ?
ਪਿੰਡ ਸਾਡਾ ਜ਼ਿਲ੍ਹਾ ਬਠਿੰਡਾ ਹੈ, ਪਿੰਡ ਹਮੀਰਗੜ੍ਹ।
ਹਾਂਜੀ। ਠੀਕ ਹੈ ਜੀ, ਹੋਰ ਸਿਹਤਾਂ ਕਾਇਮ ਆ ਜੀ?
ਜਮਾਂ ਚੜ੍ਹਦੀ ਕਲਾ ਹੈ, ਬਹੁਤ ਵਧੀਆ।
ਯਾਤਰਾ ਵਧੀਆ ਚੱਲ ਰਹੀ ਆ?
ਸਾਨੂੰ ਤਾਂ ਤੁਹਾਡੀ ਬੜੀ ਖੁਸ਼ੀ ਹੈ, ਜਿਹੜੇ ਨੌਜਵਾਨ ਤੁਸੀਂ ਇੰਨੀ ਬਾਟ ਕੱਢ ਕੇ ਆਏ ਹੈ। ਉਹ ਵੀ ਨੌਜਵਾਨ ਹੈ ਜਿਹੜੇ ਨਸ਼ੇੜੀ ਬਣੇ ਫਿਰਦੇ ਹੈਗੇ।
ਇਹੀ ਸੁਨੇਹਾ ਲੈ ਕੇ ਚੱਲਦੇ ਆ ਜੀ ਅਸੀਂ ਵੀ ਸਾਨੂੰ ਵੇਖ ਕੇ ਚੱਲ ਕੋਈ ਤਾਂ ਅੱਗੇ ਹੋ ਜੇ। ਤੇ
ਜਿਹੜੇ ਨੌਜਵਾਨ ਹੈ ਇਹਨਾਂ ਤਾਂ ਕਮਾਲ ਦੇ ਹੀ ਹੈਗਾ। ਇੱਕ ਭਲੂਰ ਤੋਂ ਹੈ ਆਪਣਾ ਮੋਗਾ ਜ਼ਿਲ੍ਹਾ, ਦੂਸਰਾ ਆ ਗਿਆ ਮਾਨਸਾ ਜ਼ਿਲ੍ਹਾ, ਕਿਹੜਾ ਪਿੰਡ ਦੱਸਿਆ?
ਹਾਂਜੀ, ਰਾਏਪੁਰ।
ਰਾਏਪੁਰ ਮਾਖਾ।
ਹਾਂਜੀ,
ਦੂਜਾ ਮਾਨਸਾ ਜ਼ਿਲ੍ਹਾ ਰਾਏਪੁਰ ਮਾਖੇ ਤੋਂ ਹੈ ਨੌਜਵਾਨ, ਤੇ ਇੱਕ ਇਹ ਆਪਣਾ ਭਲੂਰ ਤੋਂ ਹੈ, ਮੋਗੇ ਜ਼ਿਲ੍ਹੇ ਤੋਂ ਹੈ। ਅਸੀਂ ਤਾਂ ਇਹਨਾਂ ਦੇ ਬਹੁਤ ਹੀ ਧੰਨਵਾਦੀ ਆ ਜਿਹੜੇ ਨੌਜਵਾਨ ਐਤਕਾਂ ਤੁਰਦੇ ਐ। ਹੁਣ ਇਹਨਾਂ ਨੇ ਸਮਝ ਲਓ ਇਹ ਪੰਜੇ ਤਖਤਾਂ ਤੇ ਗਏ ਆ, ਸਾਈਕਲਾਂ ਤੇ ਚੱਲੇ ਆ ਇਹ। ਇਹਨਾਂ ਦਾ ਮਲਾਪ ਵੀ ਖਨੀ ਕਿਵੇਂ ਹੈ, ਉਹ ਪ੍ਰਮਾਤਮਾ ਕਰਦਾ। ਉਹ ਜਿਨ੍ਹਾਂ ਦੀ ਨਿੱਚ ਹੈ ਉਹਨਾਂ ਨੂੰ ਮਿਲਾਉਂਦਾ ਹੈ।
ਕਰੇ ਕਰਾਵੇ।
ਇਹ ਨਹੀਂਗਾ ਵੀ ਨਹੀਂ ਮਿਲਾਉਂਦਾ, ਉਹ ਮਿਲਾਉਂਦਾ ਹੈ। ਵੇਖੋ ਮਾਨਸਾ ਜ਼ਿਲ੍ਹਾ ਤੇ ਕਿੱਥੇ ਮੋਗਾ ਜ਼ਿਲ੍ਹਾ ਤੇ ਸਾਈਕਲਾਂ ਤੇ ਚੱਲੇ। ਇੱਕ ਮੁੰਡੇ ਨੂੰ ਖਣੀ 56 ਦਿਨ ਹੋ ਗਏ, ਇੱਕ ਨੂੰ 45 ਦਿਨ ਹੋ ਗਏ ਚੱਲਿਆਂ ਨੂੰ।
ਹਾਂਜੀ,
ਉਦੋਂ ਬਾਅਦ ਫਿਰ ਇੱਧਰੋਂ ਸਮਝ ਲਓ ਆਏ ਹੈਗੇ, ਮੈਂ ਥੋੜ੍ਹਾ ਭੁੱਲਦਾ ਇੱਧਰਲੇ ਕਿਹੜੇ ਪਾਸੇ ਦੀ, ਪਟਨਾ ਸਾਹਿਬ ਨੂੰ ਆਏ ਆ ਪਿੱਛੇ ਤੋਂ, ਉੱਥੋਂ ਫਿਰ ਹੁਣ।
ਆਪਣਾ ਅਸੀਂ ਪਟਨਾ ਸਾਹਿਬ ਤੋਂ ਜੀ। ਹਾਂਜੀ, ਵਾਰੀ ਆ ਗਈ ਆ ਪ੍ਰਸ਼ਾਦੇ ਦੀ, ਹੁਣ ਛਕਦੇ ਆ ਪ੍ਰਸ਼ਾਦਾ। ਟਾਈਮ ਹੋ ਗਿਆ 8 ਵਜੇ ਦਾ ਤੇ ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ ਸੀ ਗੁਰਦੁਆਰਾ ਸਾਹਿਬ ਤੋਂ ਤੇ ਕੱਲ੍ਹ ਨੂੰ ਆਪਾਂ ਫਿਰ ਇੱਥੋਂ ਚਾਲੇ ਪਾਵਾਂਗੇ। ਤਕਰੀਬਨ ਇੱਥੋਂ ਸੰਗਤ ਨੇ ਸਾਰੀ ਨੇ ਜਾਣਾ ਹੈਗਾ ਆਪਾਂ 5 ਵਜੇ ਤੇ ਆਪਾਂ ਵੀ ਦੇਖਦੇ ਹਾਂ 6 ਵਜੇ ਚੱਲਾਂਗੇ ਇੱਥੋਂ। ਆਪਾਂ ਇੱਥੇ ਆਏ ਤੇ ਸੰਗਤ ਨੇ ਬਹੁਤ ਸਾਰਾ ਪਿਆਰ ਦਿੱਤਾ, ਸਰੋਪਾ ਭੇਟ ਕੀਤਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਪੈਸ਼ਲ ਧੰਨਵਾਦ ਆਪਣੇ ਰਿਸ਼ਤੇਦਾਰ ਮਾਮੀ ਜੀ ਹੁਣ, ਉਹਨਾਂ ਨੇ ਆਪਣੇ ਵਾਸਤੇ ਅਰੇਂਜਮੈਂਟ ਕੀਤਾ ਆਪਣੇ ਆਉਣ ਤੋਂ ਪਹਿਲਾਂ ਤੇ ਵਧੀਆ ਦੋਨਾਂ ਦਾ ਮਾਣ ਸਤਿਕਾਰ ਕੀਤਾ ਤੇ ਸਾਰੀ ਸੰਗਤ ਨੇ ਬੜਾ ਸਤਿਕਾਰ ਕੀਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਉਹ ਕੱਲ੍ਹ ਨੂੰ ਸੰਗਤ ਪਹੁੰਚ ਜੂਗੀ ਹਜ਼ੂਰ ਸਾਹਿਬ, ਆਪਾਂ ਪਰਸੋਂ ਪਹੁੰਚ ਜਾਂਗੇ ਤੇ ਉੱਥੇ ਜਾ ਕੇ ਮਿਲਦੇ ਆਂ। ਤੇ ਤੁਹਾਡਾ ਵੀ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਮਿਲਦੇ ਆਂ ਫਿਰ ਕੱਲ੍ਹ ਦੇ ਸਫ਼ਰ 'ਚ ਜੀ। Good night.